ਬਿਕਰਮਦੀਪ ਸਿੰਘ ਮਜੀਠੀਆ ਜਿਹਨੂੰ ਪਿਛਲੇ ਦਿਨੀ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਉਸ ਦੀ ਗ੍ਰਿਫਤਾਰੀ ਦਾ ਆਧਾਰ ਕਾਰਨ ਉਹ ਵੀ ਪੰਜਾਬ ਦੇ ਲੋਕਾਂ ਨੇ ਸੁਣਿਆ ਸੋ ਪਿਛਲੇ 7 ਦਿਨਾਂ ਤੋਂ ਜਿਹੜਾ ਵਿਜੀਲੈਂਸ ਨੂੰ ਰਿਮਾਂਡ ਮਿਲਿਆ ਸੀਗਾ ਵਿਕਰਮਜੀਤ ਸਿੰਘ ਮਜੀਠੀਏ ਦਾ ਜੋ ਉਸ ਰਿਮਾਂਡ ਦੇ ਦੌਰਾਨ ਜਿਹੜੇ ਤੱਤ ਸਾਹਮਣੇ ਆਏ ਆ ਜਿਹੜੇ ਬੜੇ ਹੈਰਾਨ ਕਰਨ ਵਾਲੇ ਨੇ ਬੜੇ ਰੋਚਕ ਨੇ ਜਿਹੜੇ ਕਾਫੀ ਹੱਦ ਤੱਕ ਅੱਜ ਕੋਰਟ ਦੀ ਪੇਸ਼ੀ ਤੋਂ ਬਾਅਦ ਸਾਡੇ ਵਕੀਰ ਸਹਿਬਾਨਾਂ ਵੱਲੋਂ ਸਾਂਝੇ ਕੀਤੇ ਗਏ ਉਹ ਪੰਜਾਬ ਦੇ ਲੋਕਾਂ ਕੋਲ ਪਹੁੰਚੇ ਸੋ ਅੱਜ 4 ਦਿਨ ਦਾ ਰਿਮਾਂਡ ਫਿਰ ਦੁਆਰਾ ਜਿਹੜਾ ਵਿਜੀਲੈਂਸ ਨੂੰ ਮਿਲਿਆ ਸੋ ਮਾਨਯੋਗ ਕੋਰਟ ਨੇ ਇਹ ਮੰਨਿਆ ਕਿ ਇਹਨਾਂ ਸਾਧਨਾਂ ਦੇ ਦੌਰਾਨ ਜਿਹੜੀ ਵਿਜੀਲੈਂਸ ਨੇ ਜਾਂਚ ਕੀਤੀ ਪੜਤਾਲ ਕੀਤੀ ਉਹ ਕਾਫੀ ਤੱਥ ਨੇ ਸੋ ਉਹਦੇ ਆਧਾਰ ਤੇ ਇਨੂੰ ਹੋਰ ਅੱਗੇ ਵਧਾਇਆ ਜਾਵੇ ਮਕਮਲ ਜਿਹੜੀ ਇਨਵੈਸਟੀਗੇਸ਼ਨ ਹੋਵੇ ਸੋਦਲੇ 4 ਦਿਨ ਦਾ ਰਿਮਾਂਡ ਅੱਜ ਜਿਹੜਾ ਮਿਲਿਆ ਉਹ ਸਾਬਤ ਕਰਦਾ ਕਿ ਵਿਜਲਸ ਨੇ ਜਿਹੜੇ ਰਿਕਾਰਡ ਵੱਖ-ਵੱਖ ਰਾਜਾਂ ਦੇ ਅੰਦਰ ਜਾ ਕੇ ਲੱਭੇ ਆ ਉਹਨਾਂ 'ਚ ਕਾਫੀ ਦਮ ਹੈ ਉਹਨਾਂ 'ਚ ਕਾਫੀ ਵਜ਼ਨ ਹੈ ਸੋ ਤਿੰਨ ਗੱਲਾਂ ਮੁੱਖ ਤੌਰ ਤੇ ਮੈਂ ਜਿਹੜੀਆਂ ਤੁਹਾਡੇ ਨਾਲ ਸਾਨੀਆ ਕਰਨਾ ਤਾਂ ਮੈਂ ਇੱਕ ਤੇ ਹੈ ਕਿ ਜਾਨ ਦੇ ਵਿੱਚ ਬਹੁਤ ਕੁਝ ਐਸਾ ਸਾਹਮਣੇ ਆਇਆ ਜਿਹੜਾ ਪਿਛਲੇ ਸਮੇਂ ਤੋਂ ਲੁਕੋ ਕੇ ਰੱਖਿਆ ਗਿਆ ਜਿਹੜਾ ਜਾਗਿਆਰ ਨਹੀਂ ਸੀ ਹੋਇਆ ਉਹ ਜ਼ਾਇਦਾ ਤਾਂ ਹੋਣ ਉਹ ਕੁਝ ਹੋਰ ਹੋਵੇ ਉਹਨਾਂ ਨੂੰ ਲੁਕੋ ਕੇ ਰੱਖਿਆ ਗਿਆ ਪੰਜਾਬ ਦੇ ਲੋਕਾਂ ਕੋਲ ਪਰ ਵੱਡੀ ਪੱਧਰ ਦੇ ਉੱਤੇ ਸਾਬਤ ਕਰਦਾ ਕਿ ਉਹ ਉਹ ਪੈਸਾ ਲੁੱਟਦਾ ਪੈਸਾ ਉਹ ਬੇਈਮਾਨੀ ਦੀ ਕਮਾਈ ਹੈ ਸੋ ਦੂਸਰੀ ਜਿਹੜਾ ਸਿਮਲੇ ਦੇ ਅੰਦਰ ਜਿਹੜੇ ਅੱਜ ਸਾਡੇ ਵਕੀਲ ਸਹਿਬਾਨਾਂ ਨੇ ਆਪਣੀ ਪੀਸੀਜੀ ਵੀ ਅੰਦਰ ਵੀ ਦੱਸਿਆ ਮਾਨਜੋ ਕੋਰਟ ਦੇ ਅੰਦਰ ਕਿ ਸਿਮਲੇ ਦੇ ਵਿੱਚ ਜਿਹੜੀ ਜਾਇਦਾਦ ਮਜੀਠੀਆ ਪਰਿਵਾਰ ਵੱਲੋਂ ਸੋਅ ਕੀਤੀ ਗਈ ਆ ਉਹ ਜੋ ਐਫੀਡੇਵਿਡ 2011 ਦਾ ਇਹਨਾਂ ਦੀ ਧਰਮ ਪਤਨੀ ਵੱਲੋਂ ਦਿੱਤਾ ਗਿਆ ਧਰਮ ਪਤਨੀ ਦੇ ਨਾਂ ਦੇਤ ਜਿਹੜੀ ਜ਼ਮੀਨ ਉਥੇ ਸੋਅ ਕੀਤੀ ਗਈ ਆ ਸਿਮਲੇ ਦੇ ਅੰਦਰ ਉਹ ਜਿਹੜੀ ਦੱਸੀ ਗਈ ਆ ਉਹ ਪੁਆਇੰਟ 52 ਫਾਸੀ ਆ ਪਾਵ ਉਹ ਲਗਭਗ 1 ਏਕੜ 1 ਏਕੜ ਜ਼ਮੀਨ ਜਿਹੜੀ ਐਫੀਡੇਂਟ ਜਿਹੜਾ ਚੋਣਾਂ ਦੇ ਦੌਰਾਨ ਉਮੀਦਵਾਰਾਂ ਵੱਲੋਂ ਦਿੱਤਾ ਜਾਂਦਾ ਉਹਦੇ ਵਿੱਚ ਦੱਸੀ ਗਈ ਆ ਵੀ 52.88 ਜ਼ਮੀਨ ਜਿਹੜੀ ਆ 1 ਏਕੜ ਦੇ ਕਰੀਬ ਸਮਲੇ ਸਿੰਮਲੇ ਦੇ ਵਿੱਚ ਸਾਡੇ ਕੋਲ ਆ ਲੇਕਿਨ ਜੋ ਉਹਦਾ ਉਹਦਾ ਐਫੀਡੇਟ ਵੀ ਮੈਂ ਤੁਹਾਡੇ ਸਾਹਮਣੇ ਰੱਖ ਰਿਆ ਜੋ ਲੀਗਲ ਡਾਕੂਮੈਂਟ ਹੈ ਜੋ ਕੋਈ ਉਮੀਦਵਾਰ ਆਪਣੀ ਉਮੀਦਵਾਰੀ ਦੇ ਵੇਲੇ ਨੋਮੀਨੇਸ਼ਨ ਦੇ ਵੇਲੇ ਫਾਈਲ ਕਰਦਾ ਸੋ ਜਿਹੜੇ ਤਤ ਵਿਜੀਲੈਂਸ ਦੇ ਹੱਥ ਲੱਗਿਆ ਕਿ ਸਿਮਲੇ ਦੇ ਅੰਦਰ ਸੈਂਕੜੇ ਨਹੀਂ ਸੌਂਦ ਨਹੀਂ ਬਲਕਿ ਹਜ਼ਾਰ ਗੁਣਾ ਜ਼ਿਆਦਾ ਜਿਹੜੀ ਆ ਉਹ ਜਾਇਦਾਦ ਉੱਥੇ ਵਿਜੀਲੈਂਸ ਦੇ ਹੱਥ ਲੱਗੀ ਹੈ ਜੋ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਨੇ ਦੱਸਿਆ ਤੇ ਇਥੋਂ ਇਹ ਸਾਬਤ ਹੁੰਦਾ ਕਿ ਕਿਸ ਤਰ੍ਹਾਂ ਕਾਨੂੰਨ ਦੀਆਂ ਧੱਜੀਆਂ ੜਾਈਆਂ ਗਈਆਂ ਕਿਸ ਤਰ੍ਹਾਂ ਕਾਨੂੰਨ ਦੇ ਅਖੋਲੇ ਰੱਖਿਆ ਗਿਆ ਸਾਰਾ ਉਹ ਆਪਣਾ ਜ਼ਾਇਦਾਦ ਆਪਣੀ ਉਹ ਪ੍ਰਾਪਰਟੀ ਸੋ ਇੱਕ ਤਾਂ ਦੂਜਾ ਪੱਖ ਜਿਹੜਾ ਇਹ ਜ਼ਾਇਦਾਦ ਨੂੰ ਲੁਕੋ ਕੇ ਰੱਖਣ ਦਾ ਤੀਜਾ ਜਿਹੜਾ ਮੈਂ ਤੁਹਾਡਾ ਨਾਲ ਸਹਿਰੇ ਕਰਨਾ ਚਾਹੁੰਦਾ ਕਿ ਜਦੋਂ ਵਿਕਰਮਜੀਤ ਸਿੰਘ ਬਜੀਠਿਆ ਪੰਜਾਬ ਦੇ ਮੰਤਰੀ ਸਨ ਕਿਉਂਕਿ ਇਹ ਵੱਡੇ ਆਦਮੀ ਸੀਗੇ ਇਹਨਾਂ ਦੀ ਤੂਤੀ ਬੋਲਦੀ ਸੀ ਉਸ ਵੇਲੇ ਆਪਣੀ ਸਰਕਾਰ ਚ ਕਿਉਂਕਿ ਪੰਜਾਬ ਦੇ ਲੋਕ ਜਾਣਦੇ ਆ ਮੈਂ ਵੀ ਮਾਝੇ ਤੋਂ ਆ ਥੋੜਾ ਜਿਹਾ ਜ਼ਿਆਦਾ ਪਤਾ ਵੀ ਕੇਸ ਨਾਲ ਉਸ ਵੇਲੇ ਮੰਤਰੀ ਹੁੰਦਿਆ ਸੱਤਾ ਚ ਹੁੰਦਿਆ ਕੁਝ ਜ਼ਾਇਦਾ ਤਾਂ ਜਿਹੜੀਆਂ ਰੈਵਨਿਊ ਰਿਕਾਰਡ ਨੂੰ ਚੇਂਜ ਕੀਤਾ ਗਿਆ ਜਿਹੜੀਆਂ ਇਹਨਾਂ ਦੀਆਂ ਸੀਗੀਆਂ ਇਹਨਾਂ ਦੇ ਪਰਿਵਾਰ ਦੀਆਂ ਸੀਗੀਆਂ ਉਹ ਰੈਵਨਿਊ ਰਿਕਾਰਡ ਚੇਂਜ ਕੀਤਾ ਗਿਆ ਤੱਤ ਜਿਹੜੇ ਆ ਵਿਜੀਲੈਂਸ ਦੇ ਹੱਥ ਲੱਗੇ ਆ ਸੋ ਇਹ ਤਿੰਨ ਗੱਲਾਂ ਮੋٹے ਤੌਰ ਤੇ ਸਿਮਲੇ ਦੇ ਅੰਦਰ ਏਡੀ ਵੱਡੇ ਪੇਮਾਨੇ ਤੇ ਜਾਇਦਾਦ ਖਰੀਦੀ ਗਈ ਹੈ ਪਰ ਚੁਨਾਵੀ ਐਪੀਡ ਦੇ ਅੰਦਰ ਬਹੁਤ ਨਾ ਮਾਤਰ ਜਿਹਾ ਅੱਟ ਚ ਲੂਣ ਵਰਗੀ 쇼 ਕੀਤੀ ਆ ਸੋ ਮੰਤਰੀ ਹੁੰਦਿਆ ਜਿਹੜਾ ਰੈਵਨਿਊ ਰਿਕਾਰਡ ਦੇ ਅੰਦਰ ਸਾਫ਼ ਕੀਤਾ ਗਿਆ ਆਪਣੇ ਪੱਖ ਦੇ ਵਿੱਚ ਸੋ ਇਹ ਸਾਬਤ ਕਰਦਾ ਕਿ ਅਕਾਲੀ ਭਾਜਪਾ ਸਰਕਾਰ ਦੇ ਦੌਰਾਨ ਜਿਹੜਾ ਸਮਾਨ ਇਕੱਠਾ ਕੀਤਾ ਗਿਆ ਜਿਹੜਾ ਪੈਸਾ ਇਕੱਠਾ ਕੀਤਾ ਗਿਆ ਚਾਹੇ ਉਹ ਜ਼ਮੀਨਾਂ ਦੇ ਰੂਪ ਚ ਹੋਵੇ ਚਾਹੇ ਉਹ ਮਨੀ ਦੇ ਰੂਪ ਚ ਹੋਵੇ ਇਹਦਾ ਸਿੱਧਾ ਸਿੱਧਾ ਅਰਥ ਇਹ ਹੈ ਕਿ ਪੰਜਾਬ ਦੇ ਲੋਕਾਂ ਦੀ ਲੁੱਟ ਕੀਤੀ ਗਈ ਹੈ ਪੰਜਾਬ ਦੇ ਲੋਕਾਂ ਦੀ ਜੇਬਾਂ ਦਾ ਡਾਕਾ ਮਾਰਿਆ ਗਿਆ ਤੇ ਪੰਜਾਬ ਦੇ ਖਜ਼ਾਨੇ ਨੂੰ ਵੀ ਗਰੀਬ ਬੰਦਾ ਚਾਹ ਬੱਤੀ ਤੋਂ ਲੈ ਕੇ ਸਾਮ ਨੂੰ ਸੌਣ ਤੱਕ ਹਰ ਆਮ ਬੰਦਾ ਟੈਕਸ ਦਿੰਦਾ ਹਰ ਆਮ ਬੰਦਾ ਖਜ਼ਾਨੇ 'ਚੋਂ ਪੈਸਾ ਭੇਜਦਾ ਸੋ ਇਹ ਇੱਕ ਐਸੀ ਜਮਾਤ ਹੈ ਰਾਜਨੀਤੀ ਦੇ ਅੰਦਰ ਜਿਹੜੀ ਸੱਤਾ 'ਚ ਆਉਣ ਵੇਲੇ ਖਾਸ ਕਰਕੇ ਪੰਜਾਬ ਦੀ ਆਪਣੇ ਪਰਦੇਸ ਸੀ ਇਨੀ ਵੱਡੇ ਪੇਮਾਨੇ ਤੇ ਲੁੱਟ ਕੀਤੀ ਗਈ ਐਡੀ ਵੱਡੇ ਪੇਮਾਨੇ ਤੇ ਤਬਾਹੀ ਕੀਤੀ ਗਈ ਰਿਕਾਡਾਂ ਨੂੰ ਖੁਰਦ-ਬੁਰਦ ਕੀਤਾ ਗਿਆ ਸੋ ਅੱਜ ਮਾਨਜੁਗਦਾਰਤ ਨੇ ਉਹਨਾਂ ਦਾ 4 ਦਿਨ ਦਾ ਜਿਹੜਾ ਰਿਮਾਂਡ ਦਿੱਤਾ ਉਹ ਇਹ ਸਾਬਤ ਕਰਦਾ ਕਿ ਜਿਹੜੇ ਤੱਥ ਵਿਜੀਲੈਂਸ ਵੱਲੋਂ ਬੇਨਦ ਕਰਕੇ ਮਾਨਜੁਗ ਅਦਾਲਤ ਦੇ ਸਾਹਮਣੇ ਰੱਖੇ ਗਏ ਉਨਾ ਵਿੱਚ ਹੋਰ ਬਹੁਤ ਵੱਡੀ ਨਜਾਇਜ਼ ਹੈ ਸੋ ਇਹ ਦੁੱਧਾ ਦੁੱਧ ਪਾਣੀ ਦਾ ਪਾਣੀ ਹੋ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਵੇ ਇਹਦੇ ਲਈ ਜਿਸ ਵੀ ਬੰਦੇ ਨੇ ਜਿਸ ਵੀ ਵਿਅਕਤੀ ਨੇ ਪੰਜਾਬ ਦੀ ਲੁੱਟ ਕੀਤੀ ਹੈ ਪੰਜਾਬ ਦੀ ਤਬਾਈ ਲਈ ਜ਼ਿੰਮੇਵਾਰ ਹੈ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਉਹਦੇ ਮੰਤਰੀ ਸਿੱਟੇ ਦਾ ਕੋਰ ਉਪਜਾਨ ਦੇ ਲਈ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਹੈ ਸੋ ਜਿਹਨੇ ਵੀ ਪੰਜਾਬ ਦੀ ਲੁੱਟ ਕੀਤੀ ਹੈ ਉਹਨੂੰ ਕਾਨੂੰਨ ਦੇ ਮੁਤਾਬਕ ਜਿਹੜਾ ਉਹ ਕਟੈਰਸ ਖੜਾ ਕੀਤਾ ਜਾਊਗਾ ਇਹਦੇ ਲਈ ਜਿਹੜਾ ਜੋ ਵੀ ਕਰਨਾ ਪਵੇ ਸਰਕਾਰ ਨੂੰ ਸਰਕਾਰ ਉਹ ਲੱਗੀ ਹੈ